ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਮੇਰੇ YouTube channel ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਦੱਸਣ ਲੱਗੀ ਹਾਂ ਕਿ ਪਹਿਲੇ ਟਾਈਮ ਦੇ ਵਿੱਚ ਜਿਹੜੇ ਆ ਸੂਟ ਆ, ਉਹਨਾਂ ਦੀ ਸਟਿਚਿੰਗ ਕਿੱਦਾਂ ਦੀ ਹੁੰਦੀ। ਹੁਣ ਤਾਂ ਬੜਾ ਈਜ਼ੀ ਤਰੀਕਾ ਹੋ ਗਿਆ ਸੂਟ ਸੀਨ ਦਾ, ਪਹਿਲੇ ਟਾਈਮ ਵਾਲੇ ਸੂਟ ਦੱਸਾਂਗੇ। ਅੱਜ ਅਸੀਂ ਆਪਣੇ ਪੇਟੀ ਦੇ ਵਿੱਚੋਂ ਸੂਟ ਜਿਹੜੇ ਆ ਧੁੱਪ ਲਵਾਉਂਦੇ ਪਏ ਸੀ ਕੱਪੜਿਆਂ ਨੂੰ, ਤਾਂ ਇੱਕ ਪੂਰਾ ਹੀ ਥੈਲਾ ਬੈਗ ਨਿਕਲਿਆ ਮੇਰੀ ਦਾਦੀ ਸੱਸ ਦੇ ਸੂਟਾਂ ਦਾ, ਜਿਹੜਾ ਕਿ ਮੇਰਾ ਦਿਲ ਨਹੀਂ ਕੀਤਾ ਕਿਸੇ ਨੂੰ ਦੇਣ ਨੂੰ। ਉੱਦਾਂ ਮੰਮੀ ਨੇ ਬੋਲਿਆ ਸੀਗਾ ਕਿ ਜਿਹੜੇ ਪਿੰਗਲਵਾੜੇ ਵਾਲੇ ਆਉਂਦੇ ਆ ਉਹਨਾਂ ਨੂੰ ਦੇਣੇ ਆ, ਪਰ ਮੈਂ ਕਿਹਾ ਕਿ ਪਹਿਲਾਂ ਮੈਂ ਇਹ ਚੀਜ਼ ਦੀ ਵੀਡੀਓ ਬਣਾਉਂਗੀ, ਜੇ ਮੈਨੂੰ ਚੰਗੇ ਲੱਗੇ ਤੇ ਮੈਂ ਰੱਖ ਲੈਣੇ ਆ, ਜੇ ਮੈਨੂੰ ਫਿਟਿੰਗ ਜਾਂ ਕੁਛ ਨਹੀਂ ਸੈੱਟ ਬੈਠਦਾ ਤੇ ਫਿਰ ਮੈਂ ਅਸੀਂ ਦੇ ਦਾਂਗੇ। ਤਾਂ ਮੇਰਾ ਦਿਲ ਕੀਤਾ ਕਿ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ ਵੀ ਜਿਹੜੇ ਹੁਣ ਸੂਟ ਆ ਇਹ ਕਿੱਦਾਂ ਸਟਿਚ ਹੁੰਦੇ ਆ ਅਤੇ ਜਿਹੜੇ ਪਹਿਲੇ ਉਹ ਕਿੱਦਾਂ ਦੇ ਹੁੰਦੇ ਸੀ। ਮੋਸਟਲੀ ਸਾਰਿਆਂ ਨੂੰ ਹੀ ਪਤਾ ਵੀ ਹੋਣਾ ਆ, ਕਿਉਂਕਿ ਮੇਰੇ ਟਾਈਮ ਦੇ ਹੀ ਆ ਸਾਰੇ ਜਿੰਨੇ ਵੀ ਮੇਰੀਆਂ ਵੀਡੀਓ ਦੇਖਦੇ ਆ। ਅਤੇ ਜੇ ਕੋਈ ਨਵਾਂ ਵੀਡੀਓ ਦੇਖਦਾ ਜਿਹਨੂੰ ਨਹੀਂ ਪਤਾ ਕਿ ਪਹਿਲੇ ਟਾਈਮ ਦੇ ਵਿੱਚ ਕਿੱਦਾਂ ਦੇ ਸੂਟ ਹੁੰਦੇ ਰਹੇ ਆ, ਕਿਉਂਕਿ ਆਪਾਂ ਉਦੋਂ ਬੜੇ ਛੋਟੇ ਛੋਟੇ ਹੁੰਦੇ ਸੀ ਜਦੋਂ ਸਾਡੀਆਂ ਮੰਮੀਆਂ ਅਤੇ ਸਾਡੀਆਂ ਭੂਆ ਉਹ ਸੂਟ ਵੱਡੇ ਵੱਡੇ ਖੁੱਲ੍ਹੇ ਖੁੱਲ੍ਹੇ ਘੇਰਿਆਂ ਵਾਲੇ, ਖੁੱਲ੍ਹੇ ਖੁੱਲ੍ਹੇ ਪੌਂਚਿਆਂ ਵਾਲੇ ਸੂਟ ਪਾਉਂਦੇ ਸੀਗੇ। ਤਾਂ ਸੇਮ ਉਹੀ ਸੂਟ ਆ, ਮੈਨੂੰ ਬੜੇ ਪਿਆਰੇ ਲੱਗੇ, ਕਲਰ ਵੀ ਬਹੁਤ ਸੋਹਣੇ ਆ, ਬਣਾਏ ਵੀ ਬਿਨਾਂ ਲਾਈਨਿੰਗ ਤੋਂ ਆ ਅਤੇ ਐਨ ਐ ਇੰਨੀ ਸੋਹਣੀ ਸਟਿਚਿੰਗ ਕੀਤੀ ਆ ਨਾ। ਉਦੋਂ ਕਿਹੜੇ ਭਲਾ ਸਟਿਚਿੰਗ ਵਾਲੇ ਪ੍ਰੋਫੈਸ਼ਨਲ ਹੁੰਦੇ ਸੀਗੇ ਜਿਹੜੇ ਇੰਨੇ ਸੋਹਣੇ ਸੋਹਣੇ ਸੂਟ ਆ ਹੈ ਨਾ। ਅੱਜ ਕੱਲ੍ਹ ਤਾਂ ਆਪਾਂ ਮਹਿੰਗੇ ਤੋਂ ਮਹਿੰਗਾ ਜਿਹੜਾ ਬੁਟੀਕ ਵਾਲਾ ਹੈ ਉਹਨੂੰ ਹਾਇਰ ਕਰਦੇ ਹਾਂ ਵੀ ਆਪਾਂ ਵਧੀਆ ਬੁਟੀਕ ਤੋਂ ਸੂਟ ਬਣਾਉਣੇ ਆ। ਤਾਂ ਮੈਨੂੰ ਇਹ ਚੀਜ਼ ਬੜੀ ਜ਼ਿਆਦਾ ਪਿੰਚ ਕੀਤੀ ਵੀ ਪਹਿਲੇ ਟਾਈਮ ਦੇ ਵਿੱਚ ਤਾਂ ਨਾ ਇੰਚੀ ਟੇਪ ਵੀ ਨਹੀਂ ਹੁੰਦੇ, ਮੰਮੀ ਦੱਸਦੇ ਹੁੰਦੇ ਆ ਇੰਚੀ ਟੇਪ ਵੀ ਨਹੀਂ ਹੁੰਦੇ, ਪਤਾ ਨਹੀਂ ਕੀ ਗੱਜ ਹੁੰਦੇ ਸੀਗੇ, ਉਹਨਾਂ ਨਾਲ ਮਿਣ ਮਿਣ ਕੇ ਸੂਟ ਬਣਾਉਂਦੇ ਸੀਗੇ। ਅਤੇ ਜਦੋਂ ਮੈਂ ਦੇਖਿਆ ਤਾਂ ਬਿਲਕੁਲ ਐਨ ਘੇਰੇ, ਬਾਹਾਂ, ਸਾਰਾ ਕੁਛ ਪ੍ਰੋਪਰ ਇੱਕੋ ਜਿਹਾ ਰੱਖਿਆ ਹੋਇਆ, ਕੋਈ ਅੱਧੇ ਇੰਚ ਦਾ ਕੋਈ ਵੱਧ ਘੱਟ ਦਾ ਇੱਦਾਂ ਦਾ ਫਰਕ ਨਹੀਂ ਸੀਗਾ। ਚਲੋ ਮੈਂ ਤੁਹਾਨੂੰ ਵਾਰੀ ਵਾਰੀ ਕਰਕੇ ਸੂਟ ਦਿਖਾਉਂਦੀ ਹਾਂ ਕਿੰਨੇ ਆ, ਅਤੇ ਫਿਰ ਮੈਂ ਇਹਨੂੰ ਪਾ ਕੇ ਅਤੇ ਫਿਰ ਮੈਂ ਇਹਦੀਆਂ ਰੀਲ ਵੀ ਪਾਉਂਗੀ ਆਪਣੇ ਇੰਸਟਾਗ੍ਰਾਮ ਪੇਜ 'ਤੇ। ਅਤੇ ਚਲੋ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਸੂਟ ਆ ਦੇਖੋ। ਪਹਿਲਾਂ ਤਾਂ ਮੈਂ ਇਹਦੇ ਘੇਰੇ ਦੀ ਡਿਟੇਲਿੰਗ ਤੇ ਦਿਖਾਉਂਦੀ ਹਾਂ। ਦੇਖੋ ਕਿੰਨੀ ਬਰੀਕ ਤਰਪਾਈ ਕੀਤੀ ਆ ਤੇ ਘੇਰਾ ਹਿੱਪ ਦੇ ਹਿਸਾਬ ਨਾਲ ਕਿੰਨਾ ਖੁੱਲ੍ਹਾ, ਏ ਸ਼ੇਪ 'ਚ ਘੇਰਾ ਗਿਆ ਆ। ਪਲੇਟਸ ਵੀ ਐਨ ਬੜੇ ਸੋਹਣੇ। ਤੇ ਸਭ ਤੋਂ ਵਧੀਆ ਗੱਲ ਵੀ ਪਹਿਲਾਂ ਗਲੇ ਇਵੇਂ ਬਣਦੇ ਹੁੰਦੇ ਸੀਗੇ, ਤੇ ਪਰ ਜਿੰਨੇ ਵੀ ਸੀਤਾ ਕਿੰਨੀ ਰੀਝ ਨਾਲ ਸੂਟ ਸੀਤਾ ਇਹ ਵਾਲਾ, ਇੰਟਰਲੋਕ ਨਹੀਂ ਹੋਇਆ ਪਰ।
ਅੱਧੀਆਂ ਕੁਆਟਰ, ਅੱਧੀਆਂ ਵੀ ਨਹੀਂ ਕਹਿ ਸਕਦੇ, ਕੂਹਣੀ ਤੱਕ ਵਾਲੀ ਬਾਂਹ ਆ ਇਹ, ਮੈਨੂੰ ਲੱਗਦਾ ਦਸ ਕੁ ਇੰਚ। ਪਲੇਟ ਇਹਦੇ ਤੇ ਫੁੱਲ ਪਾਏ ਆ ਤੇ ਏ ਸ਼ੇਪ ਆ ਇਹ। ਮੈਨੂੰ ਲੱਗਦਾ ਇਹ ਮੇਰੇ ਸਾਈਜ਼ ਦਾ ਨਹੀਂ ਆ। ਇਹਦੇ ਪੌਂਚੇ, ਕੱਪੜਾ ਵੀ ਬਹੁਤ ਸੋਹਣਾ। ਅੱਜ ਕੱਲ੍ਹ ਤਾਂ ਫੇਰ ਮੁੜ ਕੇ ਉਹੀ ਟ੍ਰੈਂਡ ਚੱਲ ਪਿਆ, ਸਾਦੀਆਂ ਸਲਵਾਰਾਂ ਬਣਾਈਆਂ ਏ ਬਿਨਾਂ ਬੈਲਟ ਤੋਂ। ਆ ਪਹਿਲਾ ਸੂਟ। ਪਹਿਲਾਂ ਤਾਂ ਆ ਸਾਰੇ ਇਹਨਾਂ ਨੂੰ ਇਹਨਾਂ ਚੋਂ ਫਨਾਈਲ ਦੀ ਸਮੈਲ ਆ ਤੇ ਇਹਨਾਂ ਨੂੰ ਧੋ ਕੇ ਤੇ ਫਿਰ ਦੇਖਾਂਗੇ ਆਉਂਦੇ ਆ ਕਿ ਨਹੀਂ ਆਉਂਦੇ ਮੈਨੂੰ। ਸੈਕਿੰਡ ਇਹ ਵਾਲਾ ਆ ਤੇ ਮੈਨੂੰ ਪਰਸਨਲੀ ਬਹੁਤ ਸੋਹਣਾ ਲੱਗਿਆ, ਪਰ ਨਾ ਮੈਂ ਇਹਦੀ ਇੱਕ ਗਲਤੀ ਦੇਖੀ ਆ ਸੂਟ ਦੀ। ਆ ਦੇਖਿਓ, ਆ ਜਿਹੜੀਆਂ ਅੰਬੀਆਂ ਨਾ ਸਾਰੀਆਂ ਹੀ ਥੱਲੇ ਨੂੰ ਜਾਂਦੀਆਂ ਆ। ਪਹਿਲੇ ਟਾਈਮ 'ਚ ਉੱਦਾਂ ਨਹੀਂ ਕੋਈ ਇੰਨਾ ਧਿਆਨ ਦਿੰਦਾ ਹੋਣਾ, ਪਰ ਇਹ ਸੂਟ ਇੱਦਾਂ ਲੱਗਣ ਦੇ ਜਿੱਦਾਂ ਬਿਲਕੁਲ ਹੀ ਨਵੇਂ ਹੁੰਦੇ। ਕੱਪੜਾ ਬਹੁਤ ਸੋਹਣਾ, ਪਰ ਸੀਤੇ ਬਿਨਾਂ ਲਾਈਨਿੰਗ ਤੋਂ ਹੀ ਆ। ਉਦੋਂ ਸ਼ਾਇਦ ਬਿਨਾਂ ਲਾਈਨਿੰਗ ਤੋਂ ਹੀ ਪਾਉਂਦੇ ਸੀਗੇ। ਇਹਦੀ ਸ਼ਰਟ ਇਹਦੀ ਸ਼ਰਟ ਮੈਂ ਦਿਖਾਉਂਦੀ ਆ। ਆਹ ਦੇਖੋ, ਇਹ ਬੈਕ ਸਾਈਡ। ਪਰ ਨਾ ਇੱਕ ਇੱਕ ਮੈਨੂੰ ਆਹ ਸੂਟਾਂ ਦੀ ਖਾਸੀਅਤ ਪਤਾ ਕੀ ਲੱਗੀ? ਇਹਨਾਂ ਦੇ ਗਲੇ ਬਹੁਤ ਸੋਹਣੇ ਆ, ਛੋਟੇ ਛੋਟੇ। ਮੈਨੂੰ ਇਹ ਵਾਲੇ ਗਲੇ ਬਹੁਤ ਪਸੰਦ ਲੱਗਦੇ ਆ। ਮੈਂ ਖੁਦ ਵੀ ਇਹ ਹੁਣ ਮੈਂ ਫਿਲਹਾਲ ਦੀ ਘੜੀ ਇੱਦਾਂ ਦੇ ਗਲੇ ਪਾਉਂਦੀ ਹਾਂ। ਆਹ ਦੇਖੋ, ਇਹ ਵੀ ਏ ਸ਼ੇਪ, ਇਹ ਛੋਟੀਆਂ ਦਰੀਜ਼ਾਂ ਵਾਲਾ ਸੂਟ ਆ। ਆਹ ਦੇਖੋ, ਸਿਰਫ ਇੰਨੀਆਂ ਆਹ ਤੇ ਜੇ ਮੈਨੂੰ ਨਹੀਂ ਵੀ ਆਉਂਦਾ ਹੋਇਆ, ਮੈਂ ਤਾਂ ਵੀ ਖੁੱਲ੍ਹਾ ਕਰ ਲੈਣਾ। ਮੈਂ ਦੇਖਾ ਵਿੱਚ ਕੱਪੜਾ ਹੈਗਾ, ਕੱਪੜਾ ਦੇ ਵਿੱਚ ਵਾਧੂ ਆ। ਕਰੂੰਗੀ ਮੈਂ। ਮੈਨੂੰ ਆਹ ਸੂਟ ਪਰ ਨਾ ਮੈਨੂੰ ਸਿਰਫ ਇੱਕੋ ਹੀ ਗੱਲ ਲੱਗੀ ਵੀ ਜਿੰਨੇ ਵੀ ਸੀਤਾ, ਚਲੋ ਉਦੋਂ ਨਹੀਂ ਇੱਦਾਂ ਸੀਗਾ, ਪਰ ਅੰਬੀਆਂ ਸੂਟ ਦੀਆਂ ਨਾ ਸਾਰੀਆਂ ਹੀ ਥੱਲੇ ਕਰਤੀਆਂ, ਬੈਕ ਸਾਈਡ ਦੀਆਂ ਉੱਪਰ ਕਰਤੀਆਂ। ਬਾਕੀ ਇਹਦੇ 'ਚ ਹੋਰ ਕੋਈ ਪ੍ਰੋਬਲਮ ਨਹੀਂ ਆ। ਬਹੁਤ ਸੋਹਣਾ, ਬਹੁਤ ਸੋਹਣਾ ਕੱਪੜਾ ਹੈ। ਤੇ ਨਾ ਇਹਨਾਂ ਦਾ ਇੱਕ ਇਹ ਆ ਵੀ ਇਹਨਾਂ ਨੇ ਪਲੇਟ ਵੀ ਬੜੇ ਐਨ ਬਿਨ ਬਿਨ ਕੇ ਜੀ, ਪਤਾ ਨਹੀਂ ਕਿੰਨਾ ਕੁ ਬਰੀਕ ਧਾਗਾ ਕਰਕੇ ਪਾਏ ਆ। ਬਹੁਤ ਸੋਹਣਾ ਸੂਟ ਹੈ ਵੀ। ਸੈਕਿੰਡ ਅੱਗੇ ਥਰਡ ਸੂਟ ਆ ਦੇਖੋ, ਗੋਲਡਨ ਜਿਹਾ। ਪਹਿਲਾਂ ਜਦੋਂ ਪਹਿਲੇ ਟਾਈਮ ਦੇ ਵਿੱਚ ਇਵੇਂ ਦੇ ਹੀ ਸੂਟ ਹੁੰਦੇ ਸੀ। ਮੈਨੂੰ ਯਾਦ ਆ ਜਦੋਂ ਮੈਂ ਛੋਟੀ ਸੀ ਤੇ ਮੇਰੇ ਮਾਮੇ ਦਾ ਵਿਆਹ ਹੋਇਆ ਸੀ ਤੇ ਮੇਰੀ ਨਾਨੀ ਹੁਣਾਂ ਨੇ ਇੱਦਾਂ ਦੇ ਸੂਟ ਪਾਏ ਸੀਗੇ, ਕਿਉਂਕਿ ਉਦੋਂ ਨਾ ਦੂਜੇ ਸੂਟ ਨਹੀਂ, ਕਢਾਈਆਂ ਵਾਲੇ ਸੂਟ ਨਹੀਂ ਚੱਲਦੇ ਹੁੰਦੇ ਉਦੋਂ ਉਦੋਂ ਇਹ ਵਾਲੇ ਸੂਟ ਹੀ ਚੱਲਦੇ ਹੁੰਦੇ ਸੀ।
ਤੇ ਆਹ ਸੂਟ ਦੇ ਵਿੱਚ ਇੱਕ ਹੋਰ ਸਪੈਸ਼ਲ ਗੱਲ ਪਤਾ ਕਿਹੜੀ ਆ? ਇਹਦੇ ਵਿੱਚ ਆ ਜਿਹੜੇ ਡਬਲ ਡਬਲ ਪਲੇਟ ਪਾਏ ਆ। ਹੈ ਸਾਰੇ ਏ ਸ਼ੇਪ ਆ, ਖੁੱਲੇ ਘੇਰੇ ਦੇ। ਘੇਰੇ ਚੰਗੇ ਵਾਵਾ ਤਗੜੇ ਇਹਨਾਂ ਦੇ, ਤੇ ਬਣਾਏ ਵੀ ਨਾ ਸਾਈਡ ਤੋਂ ਵਾਲੇ ਆ ਬੰਦ। ਇੱਥੋਂ ਥੋੜਾ ਜਿਹਾ ਮੈਨੂੰ ਟਾਈਟ ਲੱਗਣਾ ਆ, ਬਾਕੀ ਤੇ ਸਹੀ ਆ। ਆਹ ਦੇਖੋ, ਜੇ ਨਹੀਂ ਦਿਖਦਾ ਹੋਇਆ ਤੇ ਮੈਂ ਇਦਾਂ ਕਰਕੇ ਦਿਖਾ ਦਿੰਨੀ ਆ। ਆਹ ਤੇ ਆਹ ਪਲੇਟ ਪਾਏ ਆ, ਇੱਥੋਂ ਵੀ ਨਹੀਂ ਪਤਾ ਲੱਗਦਾ ਤੇ ਬੈਕ ਸਾਈਡ ਤੋਂ ਦਿਖਾ ਦਿੰਨੀ ਆ। ਇੱਕ ਆ ਤੇ ਇੱਕ ਆ, ਬੈਕ ਸਾਈਡ ਤੇ ਵੀ ਸੇਮ ਉਦਾਂ ਹੀ। ਲੱਗਦਾ ਇਹ ਸਾਰੇ ਸੂਟ ਇੱਕੋ ਹੀ ਟੇਲਰ ਦੇ ਬਣੇ ਆ, ਪਤਾ ਨਹੀਂ ਕਿਹੜਾ ਟੇਲਰ ਸੀਗਾ ਹੁਣ ਉਹ। ਘਰਾਂ 'ਚ ਹੀ ਸੀਂਦੀਆਂ ਸੀ ਬੀਬੀਆਂ ਉਦੋਂ ਵੈਸੇ ਤੇ ਜ਼ਿਆਦਾਤਰ। ਅਗਲਾ ਸੂਟ, ਸਲਵਾਰਾਂ ਵੀ ਸਾਰਿਆਂ ਦੀ ਸੇਮ ਆ। ਇਹਦੇ ਕਲਰ ਦਾ ਥੋੜਾ ਜਿਹਾ ਮੈਨੂੰ ਫਰਕ ਲੱਗਣ ਡਿਆ। ਖੁੱਲੇ ਪੌਂਚੇ, ਸੱਤ ਇੰਚ ਪੌਂਚਾ ਹੋਣਾ ਇਹ। ਸਾਈਜ਼ ਵੀ ਨਾ ਸਾਰਾ ਸੇਮ ਸੇਮ ਹੀ, ਬਾਹਾਂ ਬਾਹਾਂ ਸਾਰਿਆਂ ਦੀਆਂ ਇੰਨੀਆਂ ਹੀ ਰੱਖੀਆਂ ਹੋਈਆਂ ਤੇ ਗਲੇ ਵੀ ਸਾਰਿਆਂ ਦੇ ਸੇਮ ਹੀ ਆ। ਇਹ 'ਚ ਸਿਰਫ ਪਲੇਟ ਤੇ ਆ ਸਾਈਡ ਤੋਂ ਇੱਦਾਂ ਕਰਕੇ ਏ ਸ਼ੇਪ ਏ ਸ਼ੇਪ ਉਦੋਂ ਸੂਟ ਤਾਂ ਅੱਜ ਕੱਲ੍ਹ ਤੁਸੀਂ ਦੇਖਿਆ ਜਦੋਂ ਕਦੀ ਇਹਨੂੰ ਫੋਲਡ ਕਰਦੇ ਆ ਆਪਾਂ ਤੇ ਉਹਦੇ 'ਚ ਬੜੇ ਹੀ ਜ਼ਿਆਦਾ ਵਲ ਜਿਹੇ ਆਉਂਦੇ, ਭੁੰਗ ਜਿਹੇ ਹੁੰਦੇ ਆ। ਇਹਦਾ ਫਿਰ ਇੱਕੋ ਹੀ ਕਾਰਨ ਆ ਵੀ ਜੇ ਤੁਸੀਂ ਏ ਸ਼ੇਪ ਸੂਟ ਬਣਾਉਣਾ ਨਾ ਤਾਂ ਫਿਰ ਵਿੱਚ ਮਾਰਜਨ ਇੰਨਾ ਕੀ ਹੋਵੇ, ਜਾਂ ਐਕਸਟਰਾ ਪੱਟੀ ਲਗਾਈ ਹੋਵੇ, ਜਾਂ ਇੰਨਾ ਕੀ ਮਾਰਜਨ ਰੱਖਿਆ ਹੋਵੇ। ਆਹ ਦੇਖੋ, ਆਹ ਵਾਲਾ ਨਾ ਸਿਲਕੀ, ਪਤਾ ਨਹੀਂ ਕੀ ਬੋਲਦੇ ਸੀ ਇਹਨੂੰ, ਪੇਪਰ ਸਿਲਕ ਜਾਂ ਕੀ ਕਿਹੜਾ ਕੱਪੜਾ ਇਹ। ਇਹ ਵੀ ਉਹ ਟਾਈਮ ਦੇ ਵਿੱਚ ਬਹੁਤ ਚੱਲਿਆ ਸੀਗਾ, ਸਿਲਕੀ ਸਿਲਕੀ ਸੂਟ। ਇਹ ਮੇਰੀ ਹੋਸ਼ ਦੇ ਵਿੱਚ ਮੈਂ ਇਹ ਸੂਟ ਪਾਏ ਦੇਖੇ ਆਪਣੀ ਮੰਮੀ ਹੁਣਾਂ ਨੂੰ। ਵਾਓ, ਇਹਦਾ ਵੀ ਗਲਾ, ਗਲੇ ਤੇ ਕੀ ਕੀਤਾ, ਛੋਟੀ ਜਿਹੀ ਉਹ ਲਾਈ ਆ ਰੇਬ। ਇਹਦੀਆਂ ਵੀ ਸੇਮ ਉਹੀ ਪਲੇਟਾਂ ਪਾਈਆਂ ਡਬਲ ਡਬਲ ਵਾਲੀਆਂ, ਇੱਕ ਸੂਟ ਤੇ ਚਾਰ ਪਲੇਟਾਂ। ਇਹ ਸ਼ੇਪ ਘੇਰੇ। ਸੱਚੀ ਸਾਰੇ ਸੂਟ ਬੜੇ ਸੋਹਣੇ ਆ। ਸਭ ਤੋਂ ਵਧੀਆ ਮੈਨੂੰ ਇਹਨਾਂ ਦੀ ਇਹ ਗੱਲ ਲੱਗੀ ਆ ਵੀ ਵਧੀਆ ਗੱਲ ਇਹ ਆ ਕਿ ਇਹਨਾਂ ਦੇ ਨਾ ਉਹ ਬਹੁਤ ਸੋਹਣੇ ਆ, ਗਲੇ ਬਹੁਤ ਸੋਹਣੇ ਆ। ਆਹ ਸਿਲਵਰ ਜਿਹੇ ਕਲਰ ਦਾ, ਇਹਦਾ ਥੋੜ੍ਹਾ ਜਿਹਾ ਸਟਾਈਲ ਚੇਂਜ ਆ ਗਿਆ। ਇਹ ਲੱਗਦਾ ਕਿ ਹੋਰ ਬੀਬੀ ਨੇ ਕਿਸੇ ਹੋਰ ਟੇਲਰ ਤੋਂ ਸਵਾਇਆ ਲੱਗਦਾ। ਇਹਦੀਆਂ ਬਾਹਾਂ ਪੂਰੀਆਂ ਆ ਗਈਆਂ, ਹੈ ਵੀ ਬਿਨਾਂ ਲਾਈਨਿੰਗ ਤੋਂ ਹੀ ਆ। ਪਰ ਦੇਖੋ ਟਾਈਮ ਦੇ ਨਾਲ ਨਾਲ ਕਿੰਨਾ ਚੀਜ਼ਾਂ ਚੇਂਜ ਹੋ ਜਾਂਦੀਆਂ ਨਾ। ਹੁਣ ਇਹ ਕੱਪੜੇ ਫਿਰ ਦੁਬਾਰਾ ਤੋਂ ਹੀ ਚੱਲੀ ਜਾਂਦੇ ਆ। ਇਹ ਸ਼ੇਪ ਬਹੁਤ ਸੋਹਣਾ ਹੈ ਵੀ। ਇਹਦੇ ਨਾਲ ਦੀ ਸਲਵਾਰ ਇਹ ਸਲ ਇਹ ਲੱਗਦਾ ਕਿਸੇ ਜਿੱਦਾਂ ਗੁਰਦਾਸਪੁਰੋਂ ਕਿਸੇ ਟੇਲਰ ਤੋਂ ਸਟਿਚ ਕਰਾਇਆ, ਕਿਉਂਕਿ ਇਹਦੇ ਪੌਂਚੇ ਨਾ ਆਹ ਦੇਖੋ ਦੂਜੀ ਤਰ੍ਹਾਂ ਬਣੇ ਆ, ਜਿੱਦਾਂ ਜਿਹੜੀ ਉਹ ਮਸ਼ੀਨ ਨਾਲ ਬਣਦੇ ਆ ਨਾ, ਕਢਾਈ ਵਾਲੀ ਮਸ਼ੀਨ ਨਾਲ, ਉਹਦੇ ਨਾਲ ਬਣੇ ਆ। ਆਹ ਦੇਖੋ ਚਾਰ ਚਾਰ ਸਿਲਾਈਆਂ ਲਾਈਆਂ, ਪਰ ਬਹੁਤ ਸੋਹਣੀ ਚੀਜ਼ ਆ, ਆਪਾਂ ਹੁਣ ਵੀ ਬਣਾ ਸਕਦੇ ਆ ਇੱਦਾਂ ਦੇ। ਇੱਕ ਆਹ ਸੂਟ ਹੈ, ਪਰ ਇਹਦੇ ਨਾਲ ਦਾ ਨਾ ਮੈਨੂੰ ਲੱਭਣ ਨਹੀਂ ਦਿਆ। ਕੱਪੜਾ ਸੋਹਣਾ ਵੈਸੇ, ਸਿਲਵਰ ਇਹ ਸੌਰੀ ਆਫ ਵਾਈਟ ਕਰੀਮ, ਕੱਪੜਾ ਸੋਹਣਾ। ਇਹਦੇ ਸਿਰਫ ਦੇ ਇਹ ਨਾ ਵੈਸੇ ਇਕੱਲੇ ਆਹੀ ਸਾਈਡ ਵਾਲੇ ਪਏ ਆ, ਕੀ ਬੋਲਦੇ ਇਹਨਾਂ ਨੂੰ, ਪਲੋਈਆਂ। ਇਹ ਵੀ ਕਿਸੇ ਟੇਲਰ ਦਾ ਸੀਤਾ ਹੋਇਆ ਲੱਗਦਾ, ਜੈਂਟਸ ਟੇਲਰ ਦਾ। ਪਹਿਲੇ ਟਾਈਮ ਦੇ ਵਿੱਚ, ਪਹਿਲੇ ਟਾਈਮ ਵਾਲੀ ਸਟਿਚਿੰਗ 'ਚ ਤੇ ਹੁਣ ਵਾਲੀ ਸਟਿਚਿੰਗ 'ਚ ਜ਼ਮੀਨ ਅਸਮਾਨ ਦਾ ਫਰਕ ਆ। ਇਹ ਸਾਰੇ ਹੀਗੇ ਸਾਡੇ ਅੱਜ ਦੇ ਸੂਟ, ਜਿਹੜੇ ਪਹਿਲੇ ਟਾਈਮ ਦੇ ਵਿੱਚ ਬੀਬੀ ਦੇ ਸੂਟ ਹੀਗੇ। ਮੰਮੀ ਨੇ ਤੇ ਹਜੇ ਮੈਂ ਮੰਮੀ ਦੇ ਸੂਟ ਦੇਖੇ ਨਹੀਂ, ਇਹ ਦਾਦੀ ਸੱਸ ਦੇ ਸੂਟ ਹੀਗੇ ਤੇ ਸਾਰਿਆਂ ਦੇ ਏ ਸ਼ੇਪ ਘੇਰੇ। ਤੇ ਮੈਂ ਇਹ ਸਾਰੀਆਂ ਚੀਜ਼ਾਂ ਤੋਂ ਇੱਕ ਚੀਜ਼ ਦੇਖੀ ਆ ਵੀ ਪਹਿਲੀ ਵਾਲੀ ਸਟਿਚਿੰਗ ਤੋਂ ਤੇ ਹੁਣ ਵਾਲੀ ਸਟਿਚਿੰਗ 'ਚ ਪੂਰਾ ਜ਼ਮੀਨ ਆਸਮਾਨ ਦਾ ਫਰਕ ਆ, ਕਿਉਂਕਿ ਮੈਨੂੰ ਲੱਗਦਾ ਆ ਦੇਖੋ ਜਿੰਨੀ ਹੁਣ ਇਹਨਾਂ ਨੇ ਤਰਪਾਈ ਕੀਤੀ ਆ, ਕਿੰਨੀ ਨਿੱਕੇ ਨਿੱਕੇ ਟਾਂਕੇ ਲਾ ਕੇ ਤੇ ਕਿੰਨਾ ਬਿਲਕੁਲ ਹੀ ਕਿਹੜੀ ਸਦੀ ਦਾ ਇਹ ਸੂਟ ਸੀਤਾ ਹੋਊਗਾ ਜਿਹੜੀ ਇਹਦੀ ਤਰਪਾਈ ਨਹੀਂ ਇਹਦੀ ਹਾਲੇ ਤੱਕ। ਤੇ ਹੁਣ ਜਿਹੜੇ ਸੂਟ ਹੁੰਦੇ ਆ, ਕਦੀ ਮਾੜੀ ਜਿਹੀ ਕੋਈ ਚੀਜ਼ ਵਿੱਚ ਫਸੀ, ਜਿੱਦਾਂ ਬੈਠਦੇ ਹੀ ਕਿਤੇ ਅੜ ਗਿਆ ਸੂਟ ਤੇ ਉਹ ਪੂਰਾ ਖਿੱਚਿਆ ਜਾਂਦਾ। ਬਹੁਤ ਬਹੁਤ ਵਧੀਆ ਸੁਪੀਰੀਅਰ ਸੁਪੀਰੀਅਰ ਕੰਮ ਕੀਤਾ ਹੋਇਆ ਇਹ ਸਾਰਾ।
ਇਹ ਬਸ ਅੱਜ ਦੀ ਇੰਨੀ ਕੁ ਵੀਡੀਓ ਸੀਗੀ। ਮੈਂ ਤੁਹਾਨੂੰ ਦੱਸਣਾ ਸੀਗਾ ਵੀ ਜਿਹੜਾ ਹੁਣ ਸਾਰਾ ਟਰੈਂਡ ਮੁੜ ਕੇ ਆਉਣ ਦਿਆ ਆ, ਖੁੱਲ੍ਹੇ ਪੌਂਚਿਆਂ ਵਾਲੀ ਸਲਵਾਰ, ਫਾਰਸ਼ੀ ਸਲਵਾਰ ਅਤੇ ਗੁੱਡੀ ਕੱਟ ਸਲਵਾਰ, ਇਹ ਸਾਰੀਆਂ ਪਹਿਲਾਂ ਚੱਲ ਗਈਆਂ ਆ, ਚੱਲ ਕੇ ਫੇਰ ਇਹ ਦੁਬਾਰਾ ਫੈਸ਼ਨ ਆਉਣ ਦਿਆ ਆ। ਅਤੇ ਫਿਰ ਅਸੀਂ ਹੁਣ ਜੇ ਬੁਟੀਕ ਚਲਾਉਂਦੇ ਹਾਂ, ਕੰਮ ਕਰਦੇ ਹਾਂ, ਤਾਂ ਪਹਿਲਾਂ ਜਿਹੜਾ ਫੈਸ਼ਨ ਆ ਸਾਨੂੰ ਆਪਣੇ ਆਪ ਤੋਂ ਪਹਿਲਾਂ ਸ਼ੁਰੂ ਕਰਨਾ ਪੈਂਦਾ। ਅਤੇ ਮੈਂ ਹਜੇ ਤਾਂ ਥੋੜ੍ਹੇ ਕੁ ਸੂਟ ਲਏ ਆ ਆਪਣੇ ਲਈ ਸਟਿਚ ਕਰਨ ਲਈ ਕਿ ਮੈਂ ਫਾਰਸ਼ੀ ਸਲਵਾਰ ਬਣਾਉਂਗੀ, ਪਰ ਫਿਲਹਾਲ ਦੀ ਘੜੀ ਮੈਂ ਪਹਿਲਾਂ ਥੋੜ੍ਹਾ ਜਿਹਾ ਆਈਡੀਆ ਲੈਂਦੀ ਹੁੰਦੀ ਹਾਂ ਚੀਜ਼ ਕਿ ਪਾਈ ਸੋਹਣੀ ਲੱਗੂ ਕਿ ਜਾਂ ਨਾ। ਫਿਰ ਕਈ ਵਾਰੀ ਜਾਂ ਤਾਂ ਮੈਂ ਕਿਸੇ ਰਫ ਚੀਜ਼ 'ਤੇ ਬਣਾ ਕੇ ਦੇਖ ਲੈਂਦੀ ਹੁੰਦੀ ਹਾਂ ਪਹਿਲਾਂ, ਜਦੋਂ ਵੀ ਕੋਈ ਨਵਾਂ ਟਰੈਂਡ ਹੁੰਦਾ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਹਰ ਇੱਕ ਚੀਜ਼ ਮੈਨੂੰ ਸੂਟ ਕਰੇ ਜਾਂ ਹਰ ਇੱਕ ਚੀਜ਼ ਕਿਸੇ ਨੂੰ ਵੀ ਸੂਟ ਕਰੇ। ਉਹ ਇੱਕ ਬੋਡੀ ਸ਼ੇਪ ਦੇ ਹਿਸਾਬ ਨਾਲ ਉਹ ਚੀਜ਼ ਸੋਹਣੀ ਲੱਗਦੀ ਆ। ਤਾਂ ਪਹਿਲਾਂ ਤਾਂ ਆਹ ਵਾਲੇ ਸੂਟ ਆ ਜਿਹੜੇ ਕੱਲ੍ਹ ਧੋ ਧੋਵਾਂਗੇ ਇਹਨਾਂ ਨੂੰ, ਫਿਰ ਮੈਂ ਪਾ ਕੇ ਦੇਖੂੰਗੀ ਅਤੇ ਫਿਰ ਪੂਰਾ ਸੇਮ ਐਜ਼। ਬਸ ਮੈਨੂੰ ਬਾਹਾਂ ਦੀ ਥੋੜ੍ਹੀ ਪ੍ਰੋਬਲਮ ਹੈ, ਮੈਂ ਅੱਧੀਆਂ ਜਾਂ ਕੁਆਟਰ ਬਾਹਾਂ ਨਹੀਂ ਪਾ ਸਕਦੀ, ਮੈਂ ਬਿਲਕੁਲ ਇੱਥੋਂ ਇੱਥੋਂ ਤੱਕ ਬਾਂਹ ਪਾਉਣੀ ਹੁੰਦੀ ਆ। ਅਤੇ ਬਾਕੀ ਸੂਟ ਸੋਹਣੇ ਆ। ਮੇਬੀ ਪਹਿਲਾਂ ਅੱਧੀਆਂ ਬਾਹਾਂ ਜ਼ਿਆਦਾ ਚੱਲਦੀਆਂ ਹੋਣਗੀਆਂ, ਪਰ ਮੈਂ ਨਹੀਂ ਪਾ ਸਕਦੀ ਅੱਧੀਆਂ ਬਾਹਾਂ ਅਤੇ ਮੈਨੂੰ ਪੂਰੀਆਂ ਸੋਹਣੀਆਂ ਲੱਗਦੀਆਂ। ਬਾਕੀ ਸੂਟ ਮੈਨੂੰ ਸਾਰੇ ਸੋਹਣੇ ਲੱਗੇ ਆ ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ ਆ ਸੂਟ। ਅਤੇ ਜੇ ਤੁਹਾਡੇ ਘਰਾਂ 'ਚ ਵੀ ਇੱਦਾਂ ਦੇ ਸੂਟ ਹੈ ਤਾਂ ਤੁਸੀਂ ਵੀ ਪਾਓ ਅਤੇ ਫੋਟੋਆਂ ਖਿੱਚੋ ਅਤੇ ਵੀਡੀਓ ਬਣਾਓ, ਸੋਹਣੇ ਲੱਗਦੇ ਆ, ਹੈ ਨਾ। ਪੁਰਾਣੀਆਂ ਚੀਜ਼ਾਂ ਖਾਸ ਕਰਕੇ ਜ਼ਿਆਦਾ ਸੋਹਣੀਆਂ ਲੱਗਦੀਆਂ। ਅਤੇ ਹੁਣ ਮੈਂ ਕੀ ਕਰਨਾ, ਇਹਨਾਂ ਨੂੰ ਧੋ ਕੇ ਅਤੇ ਫਿਰ ਮੈਂ ਪਾ ਕੇ ਫਿਰ ਮੈਂ ਹੋ ਸਕਿਆ ਤਾਂ ਮੈਂ ਜ਼ਰੂਰ ਸ਼ੋਰਟਸ ਵੀਡੀਓ ਪਾਵਾਂਗੀ। ਵੀ ਵੈਸੇ ਤਾਂ ਮੈਨੂੰ ਲੱਗਦਾ ਮੇਰੇ ਮੇਜਰਮੈਂਟ ਤੋਂ ਥੋੜ੍ਹੇ ਟਾਈਟ ਆ, ਜੇ ਵਿੱਚ ਕੱਪੜਾ ਹੋਇਆ ਤਾਂ ਥੋੜ੍ਹਾ ਬਹੁਤਾ ਖੋਲ੍ਹ ਲਾਂਗੇ। ਘੇਰੇ ਤੋਂ ਨਹੀਂ ਪ੍ਰੋਬਲਮ ਹੈਗੀ, ਬਸ ਥੋੜ੍ਹਾ ਜਿਹਾ ਮੈਨੂੰ ਲੱਗਦਾ ਆਰਮ ਹੋਲ ਲਾਗੋਂ ਟਾਈਟ ਲੱਗੇਗਾ। ਬਾਕੀ ਚਲੋ, ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਨੈਕਸਟ ਵੀਡੀਓ ਵਿੱਚ ਮਿਲਦੇ ਹਾਂ ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ। ਮੈਨੂੰ ਕਿੰਨੇ ਦਿਨ ਹੋਇਆ ਵੀਡੀਓ ਪਾਉਂਦੇ, ਕੋਈ ਵਿਊ ਹੀ ਨਹੀਂ ਆਉਂਦੇ ਚੱਜ ਨਾਲ, ਤੇ ਫਿਰ ਮੈਨੂੰ ਗੁੱਸਾ ਬੜਾ ਚ ਗੁੱਸਾ ਬੜਾ ਚੜ੍ਹਦਾ, ਇੰਨੀ ਮਿਹਨਤ ਕਰੋ ਤੇ ਫਿਰ। ਤੇ ਬਾਕੀ ਬੈਕ ਟੂ ਬੈਕ ਅਸੀਂ ਹੁਣ ਵੀਡੀਓ ਪਾਵਾਂਗੇ। ਸਤਿ ਸ਼੍ਰੀ ਅਕਾਲ ਜੀ।